ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਰੁਦਰਕਰਨ ਪ੍ਰਤਾਪ ਨੇ ਅੱਜ ਇੱਕ ਟਵੀਟ ਕੀਤਾ ਹੈ। ਉਹ ਟਵੀਟ ਜਿਹੜਾ ਹੈ ਉਹ ਸਾਰਿਆਂ ਦਾ ਧਿਆਨ ਖਿੱਚਦਾ ਹੈ। ਲੜਾਈ ਸ਼ੁਰੂ ਹੋਈ ਹੈ ਪਾਕਿਸਤਾਨ ਦੇ ਨਾਲ, ਮਾਹੌਲ ਤਣਾਅਪੂਰਨ ਹੋਇਆ ਹੈ ਜਾ ਕੇ ਦੋ ਹਜ਼ਾਰ ਪੱਚੀ ਦੇ ਵਿੱਚ, ਪਰ ਛੇ ਚਾਰ ਦੋ ਹਜ਼ਾਰ ਚੌਵੀ ਨੂੰ ਇੱਕ ਟਵੀਟ ਕੀਤਾ ਸੀ ਰੁਦਰਕਰਨ ਪ੍ਰਤਾਪ ਉਹਨਾਂ ਨੇ, ਜਿਹਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਸੀ ਪੱਚੀ ਅਪ੍ਰੈਲ ਤੋਂ ਪੱਚੀ ਸਤੰਬਰ ਦੇ ਵਿਚਕਾਰ ਉਹਨਾਂ ਨੇ ਜ਼ਿਕਰ ਕੀਤਾ ਸੀ ਔਰ ਜ਼ਿਕਰ ਕਰਦਿਆਂ ਨਾਲ ਹੀ ਉਹਨਾਂ ਨੇ ਇਸ ਗੱਲ ਦਾ ਹਵਾਲਾ ਵੀ ਦਿੱਤਾ ਸੀ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਯਾਨੀ ਕਿ ਪੀਓਕੇ ਜਿਹੜਾ ਹੈ ਉੱਥੇ ਕੀ ਹੋਏਗਾ। ਪੀਓਕੇ ਹੈ ਪਾਕਿਸਤਾਨ ਆਕੂਪਾਈਡ ਕਸ਼ਮੀਰ ਜਿਹੜਾ ਹੈ ਉਹ ਭਾਰਤ ਦਾ ਹਿੱਸਾ ਹੋਏਗਾ, ਮਤਲਬ ਭਾਰਤ ਉਹਦੇ ਦੇ ਉੱਤੇ ਕਬਜ਼ਾ ਕਰ ਲੇਗਾ। ਟਵੀਟ ਇਸ ਕਰਕੇ ਵਾਇਰਲ ਹੋ ਰਿਹਾ ਹੈ ਕਿਉਂਕਿ ਰੁਦਰਕਰਨ ਪ੍ਰਤਾਪ ਦੇ ਵੱਲੋਂ ਇਹਦੀ ਆਹਟ ਜਿਹੜੀ ਆ ਦੋ ਹਜ਼ਾਰ ਯਾਨੀ ਕਿ ਪਿਛਲੇ ਅਪ੍ਰੈਲ ਦੇ ਵਿੱਚ ਆਹ ਟਵੀਟ ਜਿਹੜਾ ਦੋ ਹਜ਼ਾਰ ਚੌਵੀ ਦਾ ਅੱਜ ਅੱਜ ਸੱਚ ਸਿੱਧ ਹੋ ਗਿਆ। ਨਮਸਕਾਰ, ਵੇਲ ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ Naveen Kumar. ਅੱਜ ਫਿਰ ਤੋਂ ਗੱਲ ਕਰਨੀ ਹੈ ਆਪਰੇਸ਼ਨ ਸਿੰਦੂਰ ਨੂੰ ਲੈ ਕੇ। ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ, ਪਰ ਇਹਨਾਂ ਚਰਚਾਵਾਂ ਦੇ ਵਿੱਚ ਸਿਰਫ ਅੱਜ ਇੱਕੋ ਹੀ ਗੱਲ ਕਰਨੀ ਹੈ ਔਰ ਇੱਕ ਨਵਾਂ ਪੱਖ ਸਾਹਮਣੇ ਰੱਖਣਾ ਹੈ ਤੁਹਾਡੇ, ਔਰ ਉਹ ਪੱਖ ਕੀ ਹੈ ਉਹ ਤੁਹਾਡੇ ਲਈ ਜਾਣਨਾ ਬੜਾ ਜ਼ਰੂਰੀ ਹੈ, ਕਿਉਂਕਿ ਸਾਰਿਆਂ ਨੂੰ ਜਦੋਂ ਤੋਂ ਕੱਲ੍ਹ ਤੋਂ ਪਤਾ ਲੱਗਾ ਕਿ Ceasefire ਹੋ ਗਿਆ, ਜੰਗਬੰਦੀ ਹੋ ਗਈ ਹੈ ਔਰ ਸਾਰਿਆਂ ਨੂੰ ਹੁਣ ਉਮੀਦ ਹੈ ਕਿ ਅੱਗੇ ਮਾਹੌਲ ਸ਼ਾਂਤਪੂਰਨ ਹੀ ਰਹੇਗਾ, ਕਿਉਂਕਿ ਭਾਰਤ ਕਹਿੰਦਾ ਕਿ ਭਾਰਤ ਬਹੁਤ ਸ਼ਾਂਤੀਪ੍ਰਿਯ ਦੇਸ਼ ਹੈ। ਮੇਰਾ ਖੁਦ ਦਾ ਜਨਮ ਇੱਥੇ ਦਾ ਤੇ ਇਸ ਕਰਕੇ ਮੈਨੂੰ ਪਤਾ ਕਿ ਵਾਕਈ ਭਾਰਤ ਬੜਾ ਸ਼ਾਂਤੀਪ੍ਰਿਯ ਦੇਸ਼ ਹੈ। ਪਰ ਪਾਕਿਸਤਾਨ ਦੇ ਲੋਕ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਔਰ ਪਾਕਿਸਤਾਨ ਦੀ ਆਵਾਮ ਦਾ ਕਹਿਣਾ ਹੈ ਕਿ ਪਾਕਿਸਤਾਨ ਬਹੁਤ ਸ਼ਾਂਤੀਪ੍ਰਿਯ ਦੇਸ਼ ਹੈ। ਹੋ ਸਕਦਾ ਜੇ ਉਹ ਕਹਿੰਦੇ ਕਿ ਸ਼ਾਂਤੀਪ੍ਰਿਯ ਦੇਸ਼ ਹੈ ਤੇ ਪਾਕਿਸਤਾਨ ਵੀ ਸ਼ਾਂਤੀਪ੍ਰਿਯ ਦੇਸ਼ ਹੋਵੇ। ਸੋ ਦੋਨੇ ਸ਼ਾਂਤੀਪ੍ਰਿਯ ਦੇਸ਼ਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਹੁਣ Ceasefire ਹੋ ਗਿਆ ਔਰ ਅੱਗੇ ਕਿਸੇ ਵੀ ਤਰ੍ਹਾਂ ਦੀ ਕੋਈ ਗਤੀਵਿਧੀ ਨਹੀਂ ਹੋਏਗੀ। ਅੱਜ ਇੰਡੀਅਨ ਏਅਰ ਫੋਰਸ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ, ਜਿਹੜੇ ਟਵੀਟ ਦੇ ਵਿੱਚ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ ਹੈ ਕਿ ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਆਪਰੇਸ਼ਨ ਸਿੰਦੂਰ ਚੱਲ ਰਿਹਾ ਹੈ ਔਰ ਅਸੀਂ ਬੜੇ ਸੁਚੱਜੇ ਢੰਗ ਦੇ ਨਾਲ ਔਰ ਮਰਿਆਦਾ ਦੇ ਵਿੱਚ ਰਹਿ ਕੇ ਆਪਣੀਆਂ ਕਾਰਵਾਈਆਂ ਨੂੰ ਕੀਤਾ ਹੈ ਔਰ ਆਪਰੇਸ਼ਨ ਸਿੰਦੂਰ ਅਜੇ ਜਾਰੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ। ਇਹ ਅੱਜ ਇੰਡੀਅਨ ਏਅਰ ਫੋਰਸ ਦੇ ਵੱਲੋਂ ਟਵੀਟ ਕਰਕੇ ਇਹਦੀ ਸਾਰੀ ਜਾਣਕਾਰੀ ਦਿੱਤੀ ਗਈ। ਉਹਨਾਂ ਨੇ ਉਹਨਾਂ ਨੇ ਕਿਹਾ, ਨਾਲ ਹੀ ਲੋਕਾਂ ਨੂੰ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਅਫਵਾਹਾਂ ਤੋਂ ਬਚਣਾ ਹੈ। ਸਾਡੀ ਜਿਹੜੀ ਅੱਜ ਦੀ ਖਬਰ ਹੈ ਉਸ ਖਬਰ ਦੇ ਵਿੱਚ ਅਫਵਾਹਾਂ ਘੱਟ, ਪਰ ਆਪਾਂ ਕਿਸੇ ਵਿਅਕਤੀ ਦਾ ਜ਼ਿਕਰ ਕਰਨਾ ਹੈ। ਅੱਜ ਉਸ ਵਿਅਕਤੀ ਦਾ ਜ਼ਿਕਰ ਕਰਨਾ ਹੈ ਜਿਹਦੀ ਕੀਤੀ ਹੋਈ ਭਵਿੱਖਬਾਣੀ ਪਿਛਲਿਆਂ ਸਮਿਆਂ ਦੇ ਵਿੱਚ ਸੱਚੀਆਂ ਸਾਬਤ ਹੁੰਦੀਆਂ ਰਹੀਆਂ ਨੇ। ਬਿਲਕੁਲ ਮੈਂ ਜ਼ਿਕਰ ਕਰ ਰਿਹਾ ਇਸ ਵਿਅਕਤੀ ਨੂੰ, ਸ਼ਾਇਦ ਤੁਸੀਂ ਕਈ ਵਾਰ ਦੇਖਿਆ ਹੋਵੇਗਾ ਮੀਡੀਆ ਅਦਾਰਿਆਂ ਦੇ ਮਾਧਿਅਮ ਦੇ ਨਾਲ। ਇਹਨਾਂ ਦਾ ਨਾਮ ਹੈ ਰੁਦਰਕਰਨ ਪ੍ਰਤਾਪ ਔਰ ਇਹਨਾਂ ਦੀ ਕੀਤੀ ਹੋਈ ਭਵਿੱਖਬਾਣੀ ਜਿਹੜੀ ਹੈ ਉਹ ਕਦੇ ਵੀ ਗਲਤ ਨਹੀਂ ਹੁੰਦੀ।
ਬਹੁਤ ਭਵਿੱਖਬਾਣੀਆਂ ਇਹਨਾਂ ਦੇ ਵੱਲੋਂ ਪਿਛਲੇ ਸਮਿਆਂ ਦੇ ਵਿੱਚ ਕੀਤੀਆਂ ਗਈਆਂ, ਜਿਹੜੀਆਂ ਸੱਚ ਸਾਬਤ ਹੋਈਆਂ ਨੇ, ਔਰ ਦੇਸ਼ ਦੇ ਬਹੁਤ ਵੱਡੇ ਵੱਡੇ ਲੋਕ ਜਿਹੜੇ ਇਹਨਾਂ ਦੇ ਕੋਲ ਆਉਂਦੇ ਨੇ ਔਰ ਇਹਨਾਂ ਤੋਂ ਪੁੱਛਦੇ ਨੇ ਕਿ ਉਹਨਾਂ ਦਾ ਭਵਿੱਖ ਕਿੱਦਾਂ ਦਾ ਰਹਿਣ ਵਾਲਾ ਹੈ, ਜਾਂ ਇਹਨਾਂ ਦੇ ਵੱਲੋਂ ਆਪ ਹੀ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਐਸੇ ਟਵੀਟ ਕੀਤੇ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਰਾਜਨੇਤਾ ਰਾਜਨੇਤਾ ਜਿਹੜੇ ਨੇ ਉਹਨਾਂ ਦੇ ਬਾਰੇ, ਉਹਨਾਂ ਦੀਆਂ ਸਿਆਸੀ ਪਾਰਟੀਆਂ ਦੇ ਬਾਰੇ ਜਾਂ ਕੁਝ ਦੇਸ਼ਾਂ ਦੇ ਵਿੱਚ ਯੁੱਧ ਨੂੰ ਲੈ ਕੇ ਇਹਨਾਂ ਦੇ ਵੱਲੋਂ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਭਵਿੱਖਬਾਣੀਆਂ ਸਟੀਕ ਸਾਬਤ ਹੋਈਆਂ ਨੇ। ਜੇ ਮੈਂ ਥੋੜ੍ਹੀਆਂ ਜਿਹੀਆਂ ਭਵਿੱਖਬਾਣੀਆਂ ਦੇ ਉੱਤੇ ਚਾਨਣਾ ਪਾਵਾਂ ਤੇ ਹੁਣ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਕਿਹੜੀ ਭਵਿੱਖਬਾਣੀ ਕੀਤੀ ਗਈ ਹੈ, ਜਿਹਦੇ ਕਰਕੇ ਅੱਜ ਦੁਬਾਰਾ ਤੋਂ ਅਸੀਂ ਰੁਦਰਕਰਨ ਪ੍ਰਤਾਪ ਹੁਣਾਂ ਦੀ ਗੱਲ ਜਿਹੜੀ ਹੈ ਉਹ ਕਰ ਰਹੇ ਹਾਂ, ਔਰ ਬਹੁਤ ਵੱਡਾ ਸੰਕੇਤ ਇਹਨਾਂ ਨੇ ਆਪਣੇ ਨਵੇਂ ਟਵੀਟ ਦੇ ਵਿੱਚ ਦੇ ਦਿੱਤਾ ਹੈ। ਗੱਲ ਮੈਂ Ceasefire ਦੀ ਇਸ ਕਰਕੇ ਸ਼ੁਰੂ ਕੀਤੀ ਸੀ ਦੋਵੇਂ ਸ਼ਾਂਤਪ੍ਰਿय ਮੁਲਕਾਂ ਦੇ ਵੱਲੋਂ, ਔਰ Ceasefire ਦਾ ਮੈਂ ਜ਼ਿਕਰ ਕੀਤਾ ਸੀ, ਪਰ ਰੁਦਰਕਰਨ ਪ੍ਰਤਾਪ ਹੁਣਾਂ ਦੇ ਵੱਲੋਂ ਇੱਕ ਬਹੁਤ ਵੱਡੀ ਗੱਲ ਕਹਿ ਦਿੱਤੀ ਗਈ ਹੈ ਅੱਜ ਟਵੀਟ ਕਰਕੇ। ਉਹਦੇ ਤੇ ਪਹੁੰਚਣ ਤੋਂ ਪਹਿਲਾਂ ਇਹਨਾਂ ਦੀਆਂ ਕੀਤੀਆਂ ਹੋਈਆਂ ਕੁਝ ਕੁ ਭਵਿੱਖਬਾਣੀਆਂ ਦਾ ਜੇ ਆਪਾਂ ਜ਼ਿਕਰ ਕਰੀਏ, ਜਿਹੜੇ ਲੋਕਾਂ ਨੂੰ ਇਹਨਾਂ ਬਾਰੇ ਨਹੀਂ ਪਤਾ ਜਾਂ ਪਹਿਲੀ ਵਾਰੀ ਉਹ ਇਹਨਾਂ ਨੂੰ ਦੇਖ ਰਹੇ ਨੇ। ਇਹ ਇੱਕ ਟਵੀਟ ਇਹਨਾਂ ਨੇ ਕੀਤਾ ਸੀ ਪੱਚੀ ਤਿੰਨ ਦੋ ਹਜ਼ਾਰ ਬਾਈ ਨੂੰ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਟਵੀਟ ਕੀਤਾ ਸੀ ਰੁਦਰਕਰਨ ਪ੍ਰਤਾਪ, ਇਹਨਾਂ ਦਾ ਟਵਿੱਟਰ ਅਕਾਊਂਟ ਦੇ ਉੱਪਰ ਇਹਨਾਂ ਨੇ ਇਹ ਕੀਤਾ ਸੀ ਟਵੀਟ, ਔਰ ਜਿਸ ਟਵੀਟ ਦੇ ਵਿੱਚ ਇਹਨਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਅਰਵਿੰਦ ਕੇਜਰੀਵਾਲ ਦੇ ਸਿਆਸੀ ਕੈਰੀਅਰ ਨੂੰ ਲੈ ਕੇ ਚਰਚਾ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਦਾ ਜਿਹੜਾ ਮਾੜਾ ਸਮਾਂ ਉਹ ਸ਼ੁਰੂ ਹੋ ਜਾਏਗਾ। ਹਾਲਾਂਕਿ ਦੋ ਹਜ਼ਾਰ ਚੌਵੀ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੇ ਉਹਨੂੰ ਬਹੁਤ ਮੇਜਰ ਸੈਟਬੈਕ ਲੱਗਣ ਵਾਲਾ ਹੈ, ਮਤਲਬ ਸਿਆਸੀ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਸੈਟਬੈਕ ਲੱਗਣ ਵਾਲਾ ਹੈ ਔਰ ਦੋ ਹਜ਼ਾਰ ਪੱਚੀ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਆਪਣੀ ਛਵੀ ਨੂੰ ਸੈੱਟ ਨਹੀਂ ਰੱਖ ਪਾਣਗੇ ਔਰ ਉਹਦੇ ਵਿੱਚ ਇਹਨਾਂ ਨੂੰ ਨੁਕਸਾਨ ਹੋਏਗਾ, ਇਹ ਚੋਣਾਂ ਹਾਰ ਜਾਣਗੇ। ਔਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਨੈਕਸਟ ਸੀਐਮ ਕੌਣ ਹੈ ਦਿੱਲੀ ਦਾ, ਮੈਨੂੰ ਉਹ ਵੀ ਪਤਾ ਹੈ ਪਰ ਮੈਂ ਉਹ ਨਹੀਂ ਦੱਸਾਂਗਾ। ਇਹ ਰੁਦਰਕਰਨ ਪ੍ਰਤਾਪ ਹੁਣਾਂ ਦੇ ਵੱਲੋਂ ਇਹ ਜਿਹੜੀ ਪੋਸਟ ਪਾਈ ਗਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਪੋਸਟ ਪਾ ਕੇ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਜੀਵਨ ਦੇ ਵਿੱਚ ਜਿਹੜਾ ਆਉਣ ਵਾਲਾ ਭੁਚਾਲ ਸੀ ਉਹਦੇ ਬਾਰੇ ਜ਼ਿਕਰ ਕੀਤਾ। ਔਰ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਹੋਇਆ ਸੀ ਜੇ ਤੁਹਾਨੂੰ ਯਾਦ ਹੋਏ, ਦੋ ਹਜ਼ਾਰ ਚੌਵੀ ਦੇ ਵਿੱਚ ਅਰਵਿੰਦ ਕੇਜਰੀਵਾਲ ਮਾਰਚ ਦੇ ਵਿੱਚ ਉਹਨਾਂ ਨੇ ਕਿਹਾ ਸੀ ਉਸ ਤੋਂ ਬਾਅਦ ਇਹਨਾਂ ਨੂੰ ਤਗੜਾ ਝਟਕਾ ਲੱਗੇਗਾ ਔਰ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਜਾਣਾ ਪਿਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਔਰ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਗਏ। ਔਰ ਦੋ ਹਜ਼ਾਰ ਪੱਚੀ ਦੇ ਇਲੈਕਸ਼ਨ ਦਾ ਜ਼ਿਕਰ ਕੀਤਾ ਸੀ ਕਿ ਦੋ ਹਜ਼ਾਰ ਪੱਚੀ ਦੇ ਜਿਹੜੇ ਇਲੈਕਸ਼ਨ ਨੇ ਉਹਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹਨਾਂ ਨੂੰ ਹਾਰ ਦਾ ਸਾਹਮਣਾ ਦੇਖਣਾ ਪਏਗਾ, ਇਲੈਕਸ਼ਨ ਹਾਰਨਗੇ। ਔਰ ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਮੈਨੂੰ ਇਹ ਵੀ ਪਤਾ ਹੈ ਕਿ ਅਗਲਾ ਮੁੱਖ ਮੰਤਰੀ ਕੌਣ ਹੋਏਗਾ, ਪਰ ਮੈਂ ਉਹਦਾ ਜ਼ਿਕਰ ਨਹੀਂ ਕਰਾਂਗਾ। ਇਸ ਵਿਅਕਤੀ ਦਾ ਨਾਮ ਹੈ ਰੁਦਰਕਰਨ ਪ੍ਰਤਾਪ, ਜਿਹਦੇ ਬਾਰੇ ਅਸੀਂ ਜ਼ਿਕਰ ਕਰ ਰਹੇ ਹਾਂ। ਮਤਲਬ ਇਹ ਐਗਜ਼ਾਮਪਲ ਦੇਣ ਦਾ ਮਕਸਦ ਇਹ ਹੈ ਕਿ ਬਹੁਤ ਸਾਰੀਆਂ ਭਵਿੱਖਬਾਣੀਆਂ ਇਹਨਾਂ ਦੀਆਂ ਜਿਹੜੀਆਂ ਉਹ ਸਮੇਂ-ਸਮੇਂ ਦੇ ਉੱਪਰ ਸੱਚ ਹੋਈਆਂ। ਇੱਕ ਟਵੀਟ ਇਹਨਾਂ ਨੇ ਕੀਤਾ ਸੀ ਇਹਨਾਂ ਦੇ ਵੱਲੋਂ ਨੌ ਸੱਤ ਦੋ ਹਜ਼ਾਰ ਚੌਵੀ ਨੂੰ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਆਪਾਂ ਹੁਣ ਇੰਡਸ ਵਾਟਰ ਟ੍ਰੀਟੀ ਦਾ ਜ਼ਿਕਰ ਕਰਦੇ ਹਾਂ, ਉਹਦੇ ਵਿੱਚ ਰੁਦਰ ਕਰਨ ਪ੍ਰਤਾਪ ਨੇ ਕਿਹਾ ਸੀ ਕਿ ਜਿਹੜੀ ਉੱਨੀ ਸੌ ਸੱਠ ਦੇ ਵਿੱਚ ਸੰਧੀ ਹੋਈ ਸੀ, ਉਹ ਸੰਧੀ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਭਾਰਤੀ ਲੋਕਾਂ ਦੇ ਨਾਲ ਅਨਿਆਏ ਹੋ ਰਿਹਾ ਹੈ, ਕਿਉਂਕਿ ਭਾਰਤ ਦਾ ਜਿਹੜਾ ਪਾਣੀ ਹੈ, ਅੱਸੀ ਫੀਸਦ ਪਾਣੀ ਜਿਹੜਾ ਉਹ ਰਿਵਰ ਦੇ ਰਾਹੀਂ ਪਾਕਿਸਤਾਨ ਚਲਾ ਜਾਂਦਾ ਔਰ ਸਾਡੇ ਰਿਵਰ ਦਾ ਪਾਣੀ ਵੀਹ ਫੀਸਦ ਪਾਣੀ ਜਿਹੜਾ ਉਹ ਭਾਰਤੀ ਯੂਜ਼ ਕਰਦੇ ਨੇ। ਇਹ ਬਹੁਤ ਵੱਡਾ ਅਨਿਆਏ ਹੈ। ਔਰ ਉਹਨਾਂ ਨੇ ਇਹ ਜਿਹੜੇ ਉਸ ਟਾਈਮ ਦੇ ਪ੍ਰਾਈਮ ਮਿਨਿਸਟਰ ਸੀ ਜਵਾਹਰ ਲਾਲ ਨਹਿਰੂ, ਉਹਨਾਂ ਦੇ ਵੱਲੋਂ ਇਹ ਸਮਝੌਤਾ ਕੀਤਾ ਗਿਆ ਸੀ, ਜ਼ਿਕਰ ਕੀਤਾ ਉਹਨਾਂ ਨੇ ਇਸ ਟਵੀਟ ਦੇ ਵਿੱਚ ਔਰ ਉਹਨਾਂ ਨੇ ਕਿਹਾ ਸੀ ਕਿ ਇਹ ਗਲਤ ਹੋ ਰਿਹਾ। ਔਰ ਤੁਸੀਂ ਦੇਖੋ ਦੋ ਹਜ਼ਾਰ ਪੱਚੀ ਦੇ ਵਿੱਚ ਇੰਡਸ ਵਾਟਰ ਟ੍ਰੀਟੀ ਜਿਹੜੀ ਹੈ ਉਹਦਾ ਪਾਣੀ ਰੋਕ ਦਿੱਤਾ ਗਿਆ। ਮਤਲਬ ਜਿਹੜੇ ਅਨਿਆਏ ਦੀ ਗੱਲ ਕੀਤੀ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਕਿ ਇਹ ਅਨਿਆਏ ਹੋ ਰਿਹਾ, ਇਹ ਅਨਿਆਏ ਭਾਰਤੀ ਲੋਕਾਂ ਦੇ ਨਾਲ ਨਹੀਂ ਹੋਣਾ ਚਾਹੀਦਾ। ਔਰ ਉਸ ਤੋਂ ਬਾਅਦ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਇੰਡਸ ਵਾਟਰ ਟ੍ਰੀਟੀ ਦਾ ਜਿਹੜਾ ਪਾਣੀ ਹੈ ਪਾਕਿਸਤਾਨ ਨੂੰ ਦੇਣ ਤੋਂ ਮਨਾ ਕਰ ਦਿੱਤਾ ਗਿਆ। ਇਹ ਦੂਸਰਾ ਸੰਕੇਤ। ਤੀਸਰਾ ਇਹਨਾਂ ਦਾ ਮੈਂ ਕੁਝ ਕੁ ਟਵੀਟ ਤੁਹਾਨੂੰ ਦਿਖਾ ਰਿਹਾ, ਬਹੁਤ ਸਾਰੀਆਂ ਐਸੀਆਂ ਭਵਿੱਖਬਾਣੀਆਂ ਨੇ। ਇਹ ਜੋਤਿਸ਼ ਸਾਹਿਬ ਨੇ ਔਰ ਨਾਲ ਉਹਨਾਂ ਦੇ ਬੈਠੇ ਨੇ ਸਿੱਧੂ ਮੂਸੇਵਾਲਾ। ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਉਸ ਤੋਂ ਬਾਅਦ ਵੀ ਇਹ ਚਰਚਾ ਦੇ ਵਿੱਚ ਆਇਆ ਸੀ। ਬਹੁਤ ਸਾਰੇ ਮੀਡੀਆ ਅਦਾਰਿਆਂ ਨੇ ਇਹਨਾਂ ਦੀ ਇੰਟਰਵਿਊ ਕੀਤੀ ਸੀ ਔਰ ਇੰਟਰਵਿਊ ਦੇ ਵਿੱਚ ਇਹਨਾਂ ਦੇ ਵੱਲੋਂ ਦੱਸਿਆ ਗਿਆ ਸੀ ਕਿ ਮੈਂ ਸਿੱਧੂ ਬਾਈ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਤੇਰੇ ਉੱਪਰ ਕੋਈ ਮਾੜਾ ਸਮਾਂ ਆਉਣ ਵਾਲਾ ਹੈ। ਉਸ ਮਾੜੇ ਸਮੇਂ ਦੇ ਲਈ ਇਹਨਾਂ ਦੇ ਵੱਲੋਂ ਪਹਿਲਾਂ ਹੀ ਸਿੱਧੂ ਮੂਸੇਵਾਲੇ ਨੂੰ ਇਹ ਇਸ ਚੀਜ਼ ਦਾ ਐਲਾਨ ਕਰ ਦਿੱਤਾ ਗਿਆ ਸੀ, ਇਸ ਚੀਜ਼ ਦਾ ਜ਼ਿਕਰ ਕਰ ਦਿੱਤਾ ਗਿਆ ਸੀ। ਔਰ ਸਿੱਧੂ ਮੂਸੇਵਾਲੇ ਇਹਨਾਂ ਦੇ ਕੋਲ ਅਕਸਰਾਂ ਹੀ ਮਿਲਣ ਦੇ ਲਈ ਆਉਂਦੇ ਜਾਂਦੇ ਰਹੇ ਨੇ। ਔਰ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਉਸ ਤੋਂ ਬਾਅਦ ਹੀ ਬਹੁਤ ਸਾਰੇ ਮੀਡੀਆ ਅਦਾਰਿਆਂ ਨੇ ਫਿਰ ਰੁਦਰਕਰਨ ਪ੍ਰਤਾਪ ਨੂੰ ਨਿਊਜ਼ ਚੈਨਲ ਦੇ ਉੱਪਰ ਬਿਠਾ ਕੇ ਫਿਰ ਉਹ ਗੱਲਬਾਤ ਪੁੱਛੀ ਸੀ ਕਿ ਤੁਸੀਂ ਕਿੱਦਾਂ ਜਿਹੜਾ ਸਿੱਧੂ ਮੂਸੇਵਾਲੇ ਨੂੰ ਮਿਲੇ ਸੀ, ਫਿਰ ਤੁਸੀਂ ਉਹਨਾਂ ਨੂੰ ਕੀ ਕਿਹਾ ਸੀ, ਉਹਨਾਂ ਦੀ ਕੁੰਡਲੀ ਕੀ ਕਹਿੰਦੀ ਸੀ ਅੱਗੇ, ਫਿਰ ਤੁਸੀਂ ਉਹਨਾਂ ਨੂੰ ਕਿਸ ਹਿਸਾਬ ਦੇ ਨਾਲ ਦੱਸਿਆ ਸੀ। ਸੋ ਉਸ ਉਸ ਸਮੇਂ ਦੇ ਉੱਤੇ ਰੁਦਰਕਰਨ ਪ੍ਰਤਾਪ ਜਿਹੜੇ ਉਹ ਚਰਚਾ ਦੇ ਵਿੱਚ ਆਏ ਸੀ। ਜੇ ਤੁਹਾਨੂੰ ਯੂਕਰੇਨ ਤੇ ਰਸ਼ੀਆ ਦਾ ਯੁੱਧ ਯਾਦ ਹੋਏ, ਯੂਕਰੇਨ ਤੇ ਰਸ਼ੀਆ ਦੇ ਯੁੱਧ ਦੀ ਵੀ ਪਹਿਲਾਂ ਤੋਂ ਭਵਿੱਖਬਾਣੀ ਜਿਹੜੀ ਹੈ ਰੁਦਰਕਰਨ ਪ੍ਰਤਾਪ ਨੇ ਕਰ ਦਿੱਤੀ ਸੀ ਕਿ ਦੋ ਦੇਸ਼ ਜਿਹੜੇ ਉਹ ਆਮੋ ਸਾਹਮਣੇ ਹੋਣਗੇ ਔਰ ਦੇਸ਼ ਦੀ ਦੁਨੀਆ ਦੀ ਅਰਥ ਵਿਵਸਥਾ ਦੇ ਉੱਤੇ ਉਹਦਾ ਕਿਤੇ ਨਾ ਕਿਤੇ ਪ੍ਰਭਾਵ ਜਿਹੜਾ ਪਏਗਾ। ਇਹ ਭਵਿੱਖਬਾਣੀ ਵੀ ਰੁਦਰਕਰਨ ਪ੍ਰਤਾਪ ਨੇ ਪਹਿਲਾਂ ਹੀ ਕੀਤੀ ਹੋਈ ਸੀ। ਹੁਣ ਆਪਾਂ ਚੱਲਦੇ ਅੱਜ ਦੇ, ਹੁਣ ਆਪਾਂ ਆਪਰੇਸ਼ਨ ਆਪਰੇਸ਼ਨ ਸੰਦੂਰ ਤੇ ਆਈਏ। ਇਹਦੇ ਬਾਰੇ ਵੀ ਜ਼ਿਕਰ ਜਿਹੜਾ ਤੁਸੀਂ ਆਹ ਤਰੀਕ ਜੇ ਮੈਂ ਚਾਹਾਂ ਕੈਮਰਾਮੈਨ ਜੇ ਦਿਖਾ ਪਾਉਣ, ਛੇ ਚਾਰ ਦੋ ਹਜ਼ਾਰ ਚੌਵੀ। ਹੁਣ ਲੜਾਈ ਸ਼ੁਰੂ ਹੋਈ ਹੈ ਪਾਕਿਸਤਾਨ ਦੇ ਨਾਲ, ਮਾਹੌਲ ਤਣਾਅਪੂਰਨ ਹੋਇਆ ਹੈ ਜਾ ਕੇ ਦੋ ਹਜ਼ਾਰ ਪੱਚੀ ਦੇ ਵਿੱਚ, ਪਰ ਛੇ ਚਾਰ ਦੋ ਹਜ਼ਾਰ ਚੌਵੀ ਨੂੰ ਇੱਕ ਟਵੀਟ ਕੀਤਾ ਸੀ ਰੁਦਰਕਰਨ ਪ੍ਰਤਾਪ ਹੁਣਾਂ ਨੇ, ਜਿਹਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਸੀ ਕਿ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ, ਇਸ ਇਹਦੇ ਵਿੱਚ ਉਹਨਾਂ ਨੇ ਜ਼ਿਕਰ ਕੀ ਕੀਤਾ, ਪ੍ਰਧਾਨ ਮੰਤਰੀ ਮੋਦੀ ਦਾ ਜ਼ਿਕਰ ਕੀਤਾ ਉਹਨਾਂ ਨੇ। ਨਾਲ ਮੈਂ ਇਹ ਇਸ ਲਾਈਨ ਦੇ ਉੱਤੇ ਤੁਹਾਡਾ ਧਿਆਨ ਦਿਵਾਉਣਾ ਚਾਹਾਂਗਾ। ਉਹਨਾਂ ਨੇ ਕਿਹਾ ਸੀ ਕਿ ਪੱਚੀ ਅਪ੍ਰੈਲ ਤੋਂ ਪੱਚੀ ਸਤੰਬਰ ਦੇ ਵਿਚਕਾਰ ਉਹਨਾਂ ਨੇ ਜ਼ਿਕਰ ਕੀਤਾ ਸੀ ਔਰ ਜ਼ਿਕਰ ਕਰਦਿਆਂ ਨਾਲ ਹੀ ਉਹਨਾਂ ਨੇ ਇਸ ਗੱਲ ਦਾ ਹਵਾਲਾ ਵੀ ਦਿੱਤਾ ਸੀ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਯਾਨੀ ਕਿ ਪੀਓਕੇ ਜਿਹੜਾ ਹੈ ਉੱਥੇ ਕੀ ਹੋਏਗਾ, ਉਹ ਭਾਰਤ ਦੇ ਵਿੱਚ ਸ਼ਾਮਿਲ ਹੋ ਜਾਏਗਾ। ਮਤਲਬ ਤੁਸੀਂ ਜ਼ਿਕਰ ਦੇਖੋ, ਅਪ੍ਰੈਲ ਦੋ ਹਜ਼ਾਰ ਪੱਚੀ ਆਪਰੇਸ਼ਨ ਸਿੰਦੂਰ ਕਦੋਂ ਸ਼ੁਰੂ ਹੁੰਦਾ ਹੈ? ਬਾਈ ਅਪ੍ਰੈਲ ਨੂੰ, ਜਦੋਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ। ਹਮਲਾ ਹੋਣ ਤੋਂ ਬਾਅਦ ਦੋਵੇਂ ਦੇਸ਼ਾਂ ਦੇ ਵਿੱਚ ਮਾਹੌਲ ਤਣਾਅਪੂਰਨ ਬਣ ਗਿਆ। ਮਾਹੌਲ ਤਣਾਅਪੂਰਨ ਹੋਣ ਤੋਂ ਬਾਅਦ ਇਹ ਜਿਹੜਾ ਮਾਹੌਲ ਤਣਾਅਪੂਰਨ ਹੋਇਆ ਔਰ ਉਹਨਾਂ ਨੇ ਕੀ ਕਿਹਾ ਸੀ ਕਿ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸਤੰਬਰ ਦੋ ਹਜ਼ਾਰ ਪੱਚੀ ਦੇ ਵਿਚਕਾਰ ਜਿਹੜਾ ਪਾਕਿਸਤਾਨ ਦੇ ਕੋਲ ਯਾਨੀ ਕਿ ਪੀਓਕੇ ਹੈ, ਪਾਕਿਸਤਾਨ ਆਕੂਪਾਈਡ ਕਸ਼ਮੀਰ ਜਿਹੜਾ ਹੈ, ਉਹ ਭਾਰਤ ਦਾ ਹਿੱਸਾ ਹੋਏਗਾ, ਮਤਲਬ ਭਾਰਤ ਉਹਦੇ ਦੇ ਉੱਤੇ ਕਬਜ਼ਾ ਕਰ ਲਏਗਾ। ਇਹ ਕਦੋਂ ਕਿਹਾ ਗਿਆ? ਦੋ ਹਜ਼ਾਰ ਚੌਵੀ ਦੇ ਵਿੱਚ। ਹੁਣ ਅੱਜ ਇਹ ਗੱਲ ਕਰਨੀ ਕਿਉਂ ਜ਼ਰੂਰੀ ਪੈ ਗਈ ਅੱਜ? ਕਿਉਂਕਿ ਇਹ ਟਵੀਟ ਰੁਦਰਕਰਨ ਪ੍ਰਤਾਪ ਹੁਣਾਂ ਦਾ ਵਾਇਰਲ ਹੋ ਰਿਹਾ ਹੈ। ਇਹ ਟਵੀਟ ਇਸ ਕਰਕੇ ਵਾਇਰਲ ਹੋ ਰਿਹਾ ਹੈ ਕਿਉਂਕਿ ਰੁਦਰਕਰਨ ਪ੍ਰਤਾਪ ਦੇ ਵੱਲੋਂ ਇਹਦੀ ਆਹਟ ਜਿਹੜੀ ਆ ਦੋ ਹਜ਼ਾਰ ਯਾਨੀ ਕਿ ਪਿਛਲੇ ਅਪ੍ਰੈਲ ਦੇ ਵਿੱਚ ਛੇ ਚਾਰ ਚੌਵੀ, ਹੁਣ ਕੀ ਚੱਲ ਰਿਹਾ? ਹੁਣ ਅੱਜ ਦੀ ਤਰੀਕ ਦੀ ਜੇਕਰ ਆਪਾਂ ਗੱਲ ਕਰੀਏ ਤੇ ਸ਼ਾਇਦ ਅੱਜ ਗਿਆਰਾਂ ਤਰੀਕ ਹੈ, ਗਿਆਰਾਂ ਚਾਰ ਗਿਆਰਾਂ ਪੰਜ ਚੌਵੀ, ਮਤਲਬ ਇੱਕ ਸਾਲ ਪਹਿਲਾਂ ਹੀ ਇਸ ਚੀਜ਼ ਦਾ ਜ਼ਿਕਰ ਕਰ ਦਿੱਤਾ ਗਿਆ ਸੀ ਰੁਦਰਕਰਨ ਪ੍ਰਤਾਪ ਦੇ ਵੱਲੋਂ ਕਿ ਆਹ ਕੁਝ ਹੋਣ ਵਾਲਾ ਹੈ। ਔਰ ਅੱਜ ਦਾ ਜਿਹੜਾ ਟਵੀਟ ਹੈ ਉਹ ਟਵੀਟ ਸਾਰਿਆਂ ਨਾਲੋਂ ਜ਼ਿਆਦਾ ਖਤਰਨਾਕ ਹੈ, ਕਿਉਂਕਿ ਹੁਣ ਆਪਾਂ ਉਹ Ceasefire ਤੇ ਚੱਲ ਜਾਈਏ। Ceasefire ਕਿਹਾ ਜਾ ਰਿਹਾ ਕਿ Ceasefire ਹੋ ਗਿਆ, ਦੋਵੇਂ ਦੇਸ਼ ਬੜੇ ਸ਼ਾਂਤ ਨੇ, ਬਹੁਤ ਸ਼ਾਂਤੀ ਦੇ ਨਾਲ ਬੈਠੇ ਨੇ। ਮੈਂ ਸਭ ਤੋਂ ਪਹਿਲਾਂ ਟਵੀਟ ਇੱਕ ਟਵੀਟ ਦਾ ਜ਼ਿਕਰ ਕੀਤਾ ਸੀ ਇੰਡੀਅਨ ਏਅਰ ਫੋਰਸ ਦਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਰਾਜਨਾਥ ਸਿੰਘ ਹੁਣਾਂ ਦੇ ਵੱਲੋਂ, ਰੱਖਿਆ ਮੰਤਰੀ ਨੇ, ਉਹਨਾਂ ਨੇ ਕਿਹਾ ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਜਿੰਨੇ ਵੀ ਆਗੂ ਨੇ, ਜਿੰਨੇ ਵੀ ਡਿਫੈਂਸ ਮਿਨਿਸਟਰੀ ਦੇ ਨਾਲ ਜੁੜੇ ਹੋਏ ਜਾਂ ਫਿਰ ਸੈਨਾ ਦੇ ਜਿਹੜੇ ਮੁਖੀ ਨੇ, ਚਾਹੇ ਵਿਕਰਮ ਮਿਸਤਰੀ ਹੋਣ, ਉਹਨਾਂ ਦੇ ਵੱਲੋਂ ਵੀ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਉਹਨਾਂ ਨੇ ਵੀ ਕੀ ਕਿਹਾ ਸੀ ਕਿ ਇਹ ਆਪਰੇਸ਼ਨ ਅਜੇ ਇਹਨੂੰ ਖਤਮ ਨਾ ਸਮਝੋ। ਦੂਸਰੇ ਪਾਸੇ ਪ੍ਰਧਾਨ ਮੰਤਰੀ ਮੋਦੀ ਨੇ ਗੱਲ ਕਹੀ ਸੀ ਕਿ ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ। ਸੋ ਜਿਹੜੇ ਲੋਕ ਇਹ ਸਮਝ ਕੇ ਬੈਠ ਗਏ ਨੇ ਆਪਰੇਸ਼ਨ ਸਿੰਦੂਰ ਖਤਮ ਹੋ ਗਿਆ, ਉਹਦੇ ਬਾਰੇ ਰੁਦਨ ਰੁਦਰਕਰਨ ਪ੍ਰਤਾਪ ਨੇ ਅੱਜ ਇੱਕ ਟਵੀਟ ਕੀਤਾ ਹੈ। ਉਹ ਟਵੀਟ ਜਿਹੜਾ ਹੈ ਉਹ ਸਾਰਿਆਂ ਦਾ ਧਿਆਨ ਖਿੱਚਦਾ ਹੈ ਔਰ ਪਿਛਲੇ ਜਿਹੜੇ ਮੈਂ ਤੁਹਾਨੂੰ ਉਹਨਾਂ ਦੇ ਟਵੀਟ ਪੜ੍ਹਾਏ ਕਿ ਉਹਨਾਂ ਦੀਆਂ ਭਵਿੱਖਬਾਣੀਆਂ ਗਲਤ ਨਹੀਂ ਹੋਈਆਂ, ਔਰ ਅੱਜ ਅਸੀਂ ਇਸ ਮਾਹੌਲ ਦੇ ਵਿੱਚ ਬੈਠੇ ਹਾਂ ਕਿ ਆਹ ਟਵੀਟ ਜਿਹੜਾ ਦੋ ਹਜ਼ਾਰ ਚੌਵੀ ਦਾ ਅੱਜ ਅੱਜ ਸੱਚ ਸਿੱਧ ਹੋ ਗਿਆ ਔਰ ਸਤੰਬਰ ਦੋ ਹਜ਼ਾਰ ਪੱਚੀ ਤੱਕ ਪਾਕਿਸਤਾਨ ਦਾ ਆਕਿਊਪਾਈਡ ਕਸ਼ਮੀਰ ਜਿਹੜਾ ਹੈ, ਪੀਓਕੇ ਦਾ ਜਿਹੜਾ ਇਲਾਕਾ ਹੈ, ਉਹਦੇ ਉੱਤੇ ਭਾਰਤ ਦਾ ਕਬਜ਼ਾ ਹੋਏਗਾ। ਇਹ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਮਤਲਬ ਜੇ ਅੱਜ ਜੇ Ceasefire ਹੋ ਗਿਆ ਤੇ ਫਿਰ ਇਹ ਤਾਂ ਹੋ ਨਹੀਂ ਸਕਦਾ। ਪਰ ਥੋੜੀ ਦੇਰ ਪਹਿਲਾਂ ਹੀ ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਅੱਜ ਬਾਰਾਂ ਵੱਜ ਕੇ ਬਤਾਲੀ ਮਿੰਟ ਤੇ ਗਿਆਰਾਂ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਇੱਕ ਟਵੀਟ ਕੀਤਾ ਹੈ ਰੁਦਰਕਰਨ ਪ੍ਰਤਾਪ ਨੇ ਇੱਕ ਵਾਰ ਫਿਰ ਤੋਂ, this is the calm before the storm.
ਬਹੁਤ ਵੱਡੀ ਗੱਲ ਕਹਿ ਦਿੱਤੀ ਗਈ ਹੈ ਉਹਨਾਂ ਦੇ ਵੱਲੋਂ, ਇਹ ਤੂਫਾਨ ਤੋਂ ਪਹਿਲਾਂ ਦੀ ਖਾਮੋਸ਼ੀ ਹੈ। ਇਹਦਾ ਮਤਲਬ ਕੀ ਹੈ? ਇਹ ਤੂਫਾਨ ਤੋਂ ਪਹਿਲਾਂ ਦੀ ਖਾਮੋਸ਼ੀ, ਕਿਉਂਕਿ ਇੱਕ ਪਾਸੇ Ceasefire ਹੈ, ਦੂਸਰੇ ਪਾਸੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅੱਜ ਤਿੰਨੇ ਸੈਨਾਵਾਂ ਦੇ ਮੁਖੀਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਦੇ ਨਾਲ ਮੀਟਿੰਗ ਹੋਈ ਹੈ ਔਰ ਮੀਟਿੰਗ ਤੋਂ ਬਾਅਦ ਸੀ ਡੀ ਐਸ ਉਹਨਾਂ ਦੇ ਵਿੱਚ ਮੌਜੂਦ ਰਹੇ, ਐਨ ਐਸ ਏ ਅਜੀਤ ਡੋਵਾਲ ਮੌਜੂਦ ਰਹੇ, ਆਈ ਬੀ ਰਾਅ ਦੇ ਮੁਖੀ ਮੌਜੂਦ ਰਹੇ। ਮਤਲਬ ਕਿ ਜੇ ਭਾਰਤੀ ਲੋਕਾਂ ਨੂੰ ਲੱਗਦਾ ਹੈ ਜਾਂ ਫਿਰ ਪਾਕਿਸਤਾਨ ਦੇ ਲੋਕਾਂ ਨੂੰ ਲੱਗਦਾ ਹੈ ਕਿ ਵਾਕਈ Ceasefire ਹੋ ਗਿਆ, ਇਹਦਾ ਮਤਲਬ ਕਿ ਅਜੇ ਕੁਝ ਹੋਣ ਵਾਲਾ ਹੈ। ਜੇ ਅਸੀਂ ਸਿਰਫ ਰੁਦਰ ਕਰਨ ਪ੍ਰਤਾਪ ਉਹਨਾਂ ਦੀ ਭਵਿੱਖਬਾਣੀ ਦੇ ਆਧਾਰ ਦੇ ਉੱਤੇ ਚੱਲੀਏ ਤੇ ਇਹ Ceasefire ਸ਼ਾਇਦ ਪੱਕੇ ਤੌਰ ਵਾਲਾ Ceasefire ਨਹੀਂ ਹੈ, ਕੁਝ ਵੱਡਾ ਹੋ ਸਕਦਾ ਹੈ। ਮੈਂ ਪੈਨਿਕ ਫੈਲਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਮੈਂ ਕੋਈ ਇਹ ਨਹੀਂ ਕਹਿ ਰਿਹਾ ਕਿ ਆਰਮੀ ਇਹ ਕਰ ਦੇਗੀ ਜਾਂ ਪਾਕਿਸਤਾਨ ਇਹ ਕਰ ਦੇਗਾ, ਕੁਝ ਨਹੀਂ ਕਰ ਰਹੇ ਆਪਾਂ। ਆਪਾਂ ਸਿਰਫ ਉਹ ਜਿਹੜੇ ਟਵੀਟ ਸਮੇਂ ਦਰ ਸਮੇਂ ਹੋਏ, ਜੋ ਜੋ ਘਟਿਆ ਵਾਪਰਿਆ, ਆਪਾਂ ਉਹਦੇ ਤੇ ਚਰਚਾ ਕਰ ਰਹੇ ਹਾਂ। ਹੁਣ ਮੈਂ ਟਵੀਟ ਵੀ ਤੁਹਾਡੇ ਤੁਹਾਨੂੰ ਇਹਨਾਂ ਦੇ ਬਹੁਤ ਜ਼ਿਆਦਾ ਨਹੀਂ ਪੜ੍ਹਾਏ, ਮੈਂ ਉਹ ਘਟਨਾਵਾਂ ਜਿਹੜੀਆਂ ਘਟਨਾਵਾਂ ਆਪਣੇ ਸਾਰਿਆਂ ਦੇ ਸਾਹਮਣੇ ਉਹ ਬੀਤੀਆਂ, ਮੈਂ ਤਿੰਨ ਚਾਰ ਘਟਨਾਵਾਂ ਦਾ ਜ਼ਿਕਰ ਕਰਕੇ ਅੱਜ ਦੇ ਉਸ ਟਵੀਟ ਤੇ ਤੁਹਾਨੂੰ ਲੈ ਕੇ ਆਣਾ ਸੀ ਕਿ ਹੁਣ ਉਹਨਾਂ ਦੇ ਵੱਲੋਂ ਫੇਰ ਕਹਿ ਦਿੱਤਾ ਗਿਆ ਕਿ ਇਹ ਜਿਹੜੀ ਸ਼ਾਂਤੀ ਹੈ ਇਹ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਹੈ, ਮਤਲਬ ਕੁਝ ਹੋਰ ਵੱਡਾ ਹੋਣ ਵਾਲਾ ਹੈ, ਵੱਡਾ ਹੋਏਗਾ। ਔਰ ਹੋਏਗਾ ਕੀ ਹੋਏਗਾ ਇਹ, ਜੇ ਇਸ ਟਵੀਟ ਦੇ ਮਾਧਿਅਮ ਦੇ ਨਾਲ ਰੁਦਰ ਕਰਨ ਪ੍ਰਤਾਪ ਦੀਆਂ ਜਿਹੜੀਆਂ ਪਿਛਲੀਆਂ ਭਵਿੱਖਬਾਣੀਆਂ ਨੇ ਸੱਚ ਹੋਈਆਂ ਨੇ, ਉਹਨਾਂ ਦੇ ਹਿਸਾਬ ਦੇ ਨਾਲ ਸਤੰਬਰ ਦੋ ਹਜ਼ਾਰ ਪੱਚੀ ਤੱਕ ਪੀਓਕੇ ਯਾਨੀ ਕਿ ਪਾਕਿਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ ਭਾਰਤ ਦੇ ਭਾਰਤ ਦਾ ਹਿੱਸਾ ਹੋਏਗਾ, ਭਾਰਤ ਦਾ ਉਹਦੇ ਉੱਤੇ ਕਬਜ਼ਾ ਹੋਏਗਾ। ਸੋ ਇਹ ਜੇ ਭਵਿੱਖਬਾਣੀਆਂ ਦੇ ਆਧਾਰ ਤੇ ਚੱਲੀਏ ਤੇ ਕੁਝ ਵੱਡਾ ਹੋ ਸਕਦਾ ਹੈ, ਔਰ ਜੇ ਉਹ ਵੱਡਾ ਹੁੰਦਾ ਹੈ ਤੇ ਉਸ ਵੱਡੇ ਦੇ ਵਿੱਚ ਪਾਕਿਸਤਾਨ ਨੂੰ ਬਹੁਤ ਵੱਡਾ ਝਟਕਾ ਲੱਗਣ ਵਾਲਾ ਹੈ, ਕਿਉਂਕਿ ਪਾਕਿਸਤਾਨ ਦੀ ਸਰਕਾਰ ਦੇ ਵੱਲੋਂ, ਪਾਕਿਸਤਾਨ ਦੇ ਬਹੁਤ ਸਾਰੇ ਮੀਡੀਆ ਅਦਾਰਿਆਂ ਦੇ ਵੱਲੋਂ ਰਾਤ Ceasefire ਹੋਣ ਤੋਂ ਬਾਅਦ ਇਹ ਖਬਰ ਚਲਾਣੀ ਸ਼ੁਰੂ ਕਰ ਦਿੱਤੀ ਗਈ ਹੈ ਕਿ ਪਾਕਿਸਤਾਨ ਇਸ ਯੁੱਧ ਨੂੰ ਜਿੱਤ ਗਿਆ, ਪਾਕਿਸਤਾਨ ਜਿੱਤ ਗਿਆ, ਪਾਕਿਸਤਾਨ ਨੇ ਭਾਰਤ ਦੀ ਹਾਰ ਕਰਾਤੀ। ਇਹ ਪਾਕਿਸਤਾਨੀ ਮੀਡੀਆ ਦੇ ਵਿੱਚ ਚੱਲ ਰਿਹਾ। ਮੈਂ ਜਿਹੜੀ ਗੱਲ ਤੁਹਾਨੂੰ ਇਹ ਵਾਲੀ ਦੱਸ ਰਿਹਾ ਕਿ ਪਾਕਿਸਤਾਨ ਜਿੱਤ ਗਿਆ, ਬਹੁਤ ਸਾਰੀਆਂ ਅਖਬਾਰ ਅਖਬਾਰਾਂ ਦੇ ਵੱਲੋਂ, ਪਾਕਿਸਤਾਨੀਆਂ ਦੇ ਵੱਲੋਂ ਹੈਡਲਾਈਨ ਵੀ ਛਾਪੀ ਗਈ ਹੈ, ਪਰ ਪਾਕਿਸਤਾਨ ਦੇ ਲਈ ਇੱਕ ਵੱਡਾ ਝਟਕਾ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਹੈ। ਕਿਸੇ ਖਬਰ ਦੇ ਆਧਾਰ ਤੇ ਨਹੀਂ, ਮੈਂ ਸਿਰਫ ਇਸ ਟਵੀਟ ਦੇ ਆਧਾਰ ਤੇ ਕਹਿ ਰਿਹਾ ਜੋ ਰੁਦਰ ਕਰਨ ਪ੍ਰਤਾਪ ਉਹਨਾਂ ਦੇ ਵੱਲੋਂ ਅੱਜ ਟਵੀਟ ਕਰਕੇ ਚੇਤਾਵਨੀ ਦਿੱਤੀ ਗਈ ਹੈ। ਪਰ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਔਰ ਪਾਕਿਸਤਾਨ ਦੇ ਵਿਚਕਾਰ ਮਾਹੌਲ ਕਿੱਦਾਂ ਦਾ ਬਣਦਾ। ਦੇਖਦੇ ਰਹੋ BillTVUK. ਧੰਨਵਾਦ।